ਸੋ ਫੋਟੇਗੜ ਚੂੜੀਆਂ ਨਜ਼ਦੀਕ ਪਿੰਡ ਹਰਦੋਲਵਾਲ ਖੁਰਦ ਦੇ ਵਿੱਚ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਵਾਪਰੀ ਹੈ। ਸੋ ਬੀਤੀ ਰਾਤ ਡੰਗਰਾਂ ਦੇ ਛੱਡ ਦੇ ਵਿੱਚ ਅਚਾਨਕ ਅੱਗ ਲੱਗਣ ਦੇ ਨਾਲ 10 ਪਸ਼ੂਆਂ ਦੀ ਦਰਦਨਾਕ ਮੌਤ ਹੋ ਗਈ ਹੈ। ਜਿਨ੍ਹਾਂ ਦੇ ਵਿੱਚੋਂ ਮੱਝਾਂ ਗਾਵਾਂ ਦੇ ਨਾਲ ਇੱਕ ਬੱਕਰਾ ਤੇ ਕੁੱਤਾ ਵੀ ਸ਼ਾਮਲ ਹੈ। ਸੋ ਅੱਗ ਲੱਗਣ ਦੇ ਨਾਲ ਹੜਤੋਂ ਪ੍ਰਭਾਵਿਤ ਪਹਿਲਾਂ ਹੀ ਕਿਸਾਨ ਜਿਹੜਾ ਕਿ ਪਰਿਵਾਰਾਂ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਪਿਆ ਸੀ। ਸੋ ਵਿੜ ਪਰਿਵਾਰ ਨੂੰ ਸਰਕਾਰ ਪ੍ਰਸ਼ਾਸਨ ਅਤੇ ਦਾਨੀ ਸੱਜਣਾ ਕੋਲੋਂ ਮਦਦ ਦੀ गुਹਾਰਤ ਗਈ ਹੈ। ਫਾਜੀ 7:00 ਵਜੇ ਮੱਲੇ ਕੀ ਧਾਰਾਂ ਤੋਂ ਨਿਕਲ ਕੇ ਇਹ ਡੰਗਰ ਅੰਦਰ ਪੱਠੇ ਪਾ ਕੇ ਬੰਨ ਕੇ ਘਰ ਦੇ ਨਾਲ ਹੀ ਘਰ ਆ ਪਿੱਛੇ ਚਲ ਗਏ ਤੇ 10:00 ਵਜੇ ਮਲੇ ਗਵਾਂਡੀਆਂ ਦਾ ਫੋਨ ਆਇਆ ਕਿ ਅੰਦਰੋਂ ਬਹੁਤ ਜ਼ਿਆਦਾ ਧੂੰਆਂ ਨਿਕਲ ਰਿਹਾ ਤੇ ਪਤਾ ਨਹੀਂ ਲੱਗਾ ਕਿ ਕਿਦਾਂ ਅੱਗ ਲੱਗ ਗਈ ਤੇ ਜਿਹੜੇ 8 ਤੋਂ 10 ਡੰਗਰ ਨੇ ਉਹ ਮਰ ਗਏ ਇਹਨੇ ਦਧਾਰੂ ਕਹਿੰਦੇ ਸਾਡੇ ਦਧਾਰੂ ਇਹਨਾਂ ਚ ਚਾਰ ਨੰਗਰ ਦਾ ਦਧਾਰੂ ਤੇ ਬਾਕੀ ਸੱਤਾਂ-ਸੱਤਾਂ ਮਹੀਨਿਆਂ ਦਾ ਗੱਬਣ ਕਾਰਨ ਦਾ ਪਤਾ ਲੱਗਾ ਨਹੀਂ ਕਾਰਨ ਦਾ ਨਹੀਂ ਪਤਾ ਲੱਗਾ ਕੀ ਹੋਇਆ ਕਿੰਨਾ ਕੁ ਨੁਕਸਾਨ ਹੋਇਆ ਨੁਕਸਾਨ ਤਾਂ ਬਹੁਤ ਜ਼ਿਆਦਾ ਹੈ ਇਹ ਜਣਨੇ ਕੇ ਤੁਹਾਡਾ ਵੀ ਕਿਉਂਕਿ ਪੁੱਤਾਂ ਵਾਂਗ ਆਪਾਂ ਹਾਂਜੀ ਤੁਹਾਨੂੰ ਪਤਾ ਹੀ ਆਪਾਂ ਸਾਰੇ ਜ਼ਿਮੀਦਾਰਾਂ ਨੂੰ ਵੀ ਆਪਣਾ ਡੰਗਰਾਂ ਦੇ ਸਿਰ ਤੇ ਹੁੰਦਾ ਜੀ ਇਹੋ ਹੀ ਇੱਕ ਆਪਣਾ ਰੋਜ਼ਗਾਰ ਵਾ ਇਹਦੇ ਸਰ ਤੇ ਆਪਣਾ ਸਰਕਲ ਚੱਲਦਾ ਜੀ ਆਏ ਕੋਈ ਪ੍ਰਸ਼ਾਸਨਿਕ ਅਧਿਕਾਰੀ ਹੈ ਕੋਈ ਨਹੀਂ ਹੱਲੇ ਤੱਕ ਤੇ ਨਹੀਂ ਕੋਈ ਪਹੁੰਚਾ ਹਾਂਜੀ ਫੋਨ ਕੀਤਾ ਉਦਾਂ ਹੋਈ ਮੁਲਾਜ਼ਮਾਂ ਨਾਲ ਆਂਦੇ ਆਉਂਦੇ ਸਭ ਤੋਂ ਜਿਹੜੀ ਦੁਫਾੜੀ ਚੱਲੇ ਕਿ ਇਹ ਪਿੰਡਰ ਹੋ ਹੜ੍ਹ ਦੇ ਪ੍ਰਭਾਵ ਇੱਥੇ ਆਇਆ ਹੜ੍ਹ ਨਾਲ ਵੀ ਇੱਥੇ ਕਾਫੀ ਨੁਕਸਾਨ ਹੋਇਆ ਸੀ ਤੁਹਾਡਾ ਹਾਂ ਜੀ ਜਦੋਂ ਆ ਪਾਣੀ ਆਇਆ ਜੀ ਸਾਡੀ ਫਸਲ ਹਾਂਜੀ ਬਿਲਕੁਲ ਹੀ ਨਸ਼ਟ ਹੋ ਗਈ ਹਾਲੇ ਤੱਕ ਉਹਦਾ ਵੀ ਕੁਝ ਨਹੀਂ ਮਿਲਿਆ ਤੇ ਆਪਾਂ ਤਾਂ ਲਿਉਦੇ ਨਹੀਂ ਉੱਠੇ ਤੇ ਹੋਰ ਜਿਆਦਾ ਵੱਡਾ ਹੋ ਗਿਆ ਨੁਕਸਾਨ ਬਹੁਤ ਜਿਆਦਾ ਭਾਰੀ ਹੋ ਗਿਆ ਬਾਕੀ ਜੇ ਕੋਈ ਵੀਰ ਚਾਹੁੰਦਾ ਹੋਵੇ ਤੇ ਆਪਣਾ ਆਣ ਕੇ ਵੇਖ ਸਕਦਾ ਕਿਉਂਕਿ ਪਹਿਲਾਂ ਫਸਲ ਵੀ ਜਿਹੜੀ ਆ ਉਹ ਵੀ ਇੱਕਦਮ ਬਰਬਾਦ ਹੋ ਗਈ ਸੀ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਅੱਜ ਜੇ ਤੁਸੀਂ ਕੋਈ 14 ਤੋਂ 16 ਲੱਖ ਦਾ ਮੰਨ ਕੇ ਚੱਲੋ ਜੀ ਕਿਉਂਕਿ ਪਹਿਲਾ ਫਸਲ ਦਾ ਵੀ ਬਹੁਤ ਹੋਇਆ ਹੁਣ ਆ ਡੰਗਰਾਂ ਦਾ ਜੇ 14 ਤੋਂ 16 ਲੱਖ ਦਾ ਇਹੀ ਨੁਕਸਾਨ ਦੋ ਮੱਝਾਂ ਜਿਹੜੀਆਂ ਹੋਣੀਆਂ ਕੁਝ ਸਮਾਂ ਪਹਿਲਾਂ ਜਿਹੜੀਆਂ 4.5 ਲੱਖ ਦੀਆਂ ਲੈਂਦੇ ਹਾਂ ਸੀ ਫਿਰ ਦੁੱਧ ਦਾ ਹਾਂ ਜੀ ਕੋਈ ਥੋੜਾ ਮਹੀਨਾ ਕੀ ਹੋਇਆ ਜੀ ਅੱਲੇ ਦੇਖਣੇ ਬੱਕਰਾ ਵੀ ਆ ਹਾਂ ਜੀ ਬੱਕਰਾ ਵੀ ਆ ਹਾਂ ਜੀ ਡੋਗੀ ਵੀ ਆ ਹੋਰ ਵੀ ਛੋਟੀਆਂ ਛੋਟੀਆਂ ਵੀ ਛੋਟੀਆਂ ਹਾਂ ਜੀ ਤੇ ਬੱਕਰੇ ਵੀ ਪਾਲਿਆ ਇਹ ਹਾਂ ਜੀ ਨੁਕਸਾਨ ਤੇ ਬਹੁਤ ਜ਼ਿਆਦਾ ਹੋ ਗਿਆ ਜੀ ਸਰਕਾਰ ਕੋਲ ਸਰਕਾਰ ਕੋ ਇਹੋ ਜੀ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਤੁਹਾਨੂੰ ਪਤਾ ਅੱਗੇ ਕਿਸਾਨੀ ਦੇ ਅੱਗੇ ਥਾਂ ਨੂੰ ਜਾਣ ਦੀ ਹੈ ਤੇ ਆਪਾਂ ਕੋਈ ਨਾ ਕੋਈ ਕਰੀਏ ਨਾਲ ਸਹਾਤਾ ਮਾਲੀ ਸਹਾਤਾ ਕਰੀਏ ਹਾਂਜੀ ਗਜੀਤ ਸਿੰਘ ਜੀ ਤੁਸੀਂ ਕਿੱਥੇ ਸੀਗੇ ਜਦੋਂ ਲੱਗੀ ਅੱਗ ਜਦੋਂ ਘਟਨਾ ਵਾਪਰੀ ਅਸੀਂ ਪੱਠੇ-ਪੱਠੇ 7 ਵਜੇ ਨਾਲ ਆਪਣੇ ਘਰ ਅੰਦਰ ਚੱਲ ਗਏ ਹਾਂ ਕਿੱਡੀ ਕਿ ਦੂਰ ਆ ਛੱਡ ਤੁਹਾਨੂੰ ਇੱਥੋਂ ਕੋਈ 100 ਕਿ ਮੀਟਰ ਦੀ ਦੂਰੀ ਹੈ ਨਾਲ ਹੀ ਬੈਕ ਸਾਈਡ ਤੇ ਘਾਰਿਆ ਸਾਡਾ ਤੇ ਹਾਂਜੀ ਸਾਨੂੰ ਅੱਗ ਦਾ ਕਾਰਨ ਕੋਈ ਪਤਾ ਨਹੀਂ ਚੱਲਿਆ ਸਾਨੂੰ ਵਾਂਡੀ ਨੇ ਫੋਨ ਕੀਤਾ ਵੀ ਤੁਹਾਡੀ ਵਿਹਲੀ ਚੋਂ ਧੂੰਆਂ ਬਹੁਤ ਜ਼ਿਆਦਾ ਨਿਕਲ ਰਿਹਾ ਜਦੋਂ ਆਣ ਕੇ ਵੇਖਿਆ ਤੇ ਧੂੰਆਂ ਬਹੁਤ ਜ਼ਿਆਦਾ ਸੀ ਡੰਗਰ ਜਿਹੜੇ ਉਹ ਸਾਰੇ ਹੀ ਮਰ ਚੁੱਕੇ ਸੀ ਤੁਹਾਡੇ ਉਹਦੇ ਨੂੰ ਡੰਗਰ ਸਾਰੇ ਸਾਰੇ ਡੰਗਰਾਂ ਦੀ ਮੌਤ ਹੋ ਚੁੱਕੀ ਸੀ ਅੱਗ ਬਹੁਤ ਜ਼ਿਆਦਾ ਸੀ ਉਸ ਟਾਈਮ ਲੋਕੀ ਦੀ ਮੌਤ ਹੋ ਗਈ ਇੱਕ ਬੱਕਰਾ ਨਿਕਜਾ ਲੀਲਾ ਉਹਦੀ ਵੀ ਮੌਤ ਹੋ ਚੁੱਕੀ ਸੀ ਤੇ ਕਿਉਂਕਿ ਅਸੀਂ ਅੱਗੇ ਬਹੁਤ ਪਛੜੇ ਹੋਏ ਆ ਸਾਡੇ ਹਰਦ ਦੇ ਬਹੁਤ ਮਾਰ ਵਜਈਆ ਫਸਲવાડી ਦਾ ਬਿਲਕੁਲ ਨੁਕਸਾਨ ਹੋ ਚੁੱਕਾ ਹੈ ਇੱਕ ਦੁੱਧ ਦੇ ਸਿਰ ਤੋਂ ਆਪਣਾ ਖਰਚਾ ਚਲਾਉਂਦੇ ਆ ਵਜਾਰਾ ਵਜਾਰਾ ਚੱਲਣ ਰਿਹਾ ਸੀ ਪਰ ਹੁਣ ਇਹ ਵੀ ਨੁਕਸਾਨ ਹੋ ਗਿਆ ਹੁਣ ਸਾਨੂੰ ਕੋਈ ਆਸ ਨਹੀਂ ਆ ਕਿ ਅਸੀਂ ਕਿਸ ਤਰ੍ਹਾਂ ਆਪਣੇ ਘਰ ਦਾ ਅਗਲਾ ਖਰਚਾ ਤੋੜਨਾ ਹੈ ਤੇ ਇਹ ਕਰਕੇ ਜੇ ਕੋਈ ਵੀਰ ਚਾਹੁੰਦਾ ਸਾਡੀ ਮਦਦ ਵਾਸਤੇ ਤਾਂ ਇਹ ਜਰੂਰ ਉਹਦੇ ਘੜੀ ਬੇਨਤੀ ਕਰਾਂਗੇ ਵੀ ਸਾਡੀ ਮਦਦ ਕੀਤੀ ਜਾਏ ਪਸ਼ੂ ਲੈ ਹੀ ਜਾਦੀ ਤਾਂ ਉਸਦੇ ਹਾਂਜੀ ਇਹ ਪੈਸੇ ਹਾਂਜੀ ਹਾਂਜੀ ਪੈਸੇ ਹਾਂ ਦੇ ਕਮੇਟੀ ਕਮੇਟੀ ਪਾ ਕੇ ਚੁੱਕੇ ਪੈਸੇ ਹਾਂ ਜਿਹੜੇ ਅਸੀਂ ਪਸ਼ੂ ਲੈਏ ਸੀ ਦੋ ਮੱਝਾਂ ਲਈਆਂ ਸੀ ਹੁਣ ਤੇ ਉਹ ਵੀ ਵਿੱਚ ਜਿਹੜੀਆਂ ਨੇ ਉਹ ਵੀ ਚੱਲ ਬਸੀਆਂ ਕੋਈ ਡੰਗਰ ਬਚਿਆ ਨਹੀਂ ਜਿਵੇਂ ਅਡੇ ਕੋ ਨਹੀਂ ਇੱਕ ਨਹੀਂ ਡੰਗਰੀ ਬਚੀ ਅਜੇ ਕੱਟੀ ਵੀ ਕੋਈ ਨਹੀਂ ਬਚੀ ਹਾਂਜੀ ਇੱਕ ਨਗੀਜੀ ਕੱਟੀ ਬਚੀ ਐ ਕੋਈ ਰਾਵਲ ਨੂੰ ਕੋਈ ਚੱਕਰ ਵੀ ਮਹੀਨੇ ਦੂੰਗੀ ਜਿੱਦਾਂ ਛੋਟਾ ਬੱਚਾ ਪਾਇਨ ਕਿਦਾਂ ਬਚ ਕੇ ਰਾਵ ਜਾਂਦਾ ਜਾਂਦਾ ਨੁਕਸਾਨ ਕੋਈ 13 ਤੋਂ 14 ਲੱਖ ਰੁਪਏ ਦਾ ਹੋ ਚੁੱਕਾ ਜੀ ਡੰਗਰ ਸਾਰੇ ਤੁਹਾਨੂੰ ਪਤਾ ਹੈ ਅੱਜ ਕੱਲ ਦੁੱਧ ਵਾਲੇ ਡੰਗਰ ਜਿਹੜੇ ਮਹਿੰਗੇ ਹੁੰਦੇ ਆ ਕੋਈ 1.5 ਲੱਖ ਤੋਂ ਕੋਈ ਵੀ ਡੰਗਰ ਜਿਹੜਾ ਥੱਲੇ ਨਹੀਂ ਮਿਲਦਾ ਅੱਜ ਕੱਲ ਸਾਰੇ ਜਾਨੀ ਜਾਨੀ ਇਹ ਗੱਲਾਂ ਦੋਹਰਾ ਨੁਕਸਾਨ ਹੋ ਗਿਆ ਦੋਹਰਾ ਨੁਕਸਾਨ ਹੋ ਗਿਆ ਹਾਂਜੀ ਫਸਲ ਦਾ ਹੋ ਗਿਆ ਜੀ ਫਸਲ ਚਲੋ ਨਵੇਂ ਲੈਣੀ ਨਵੇਂ ਦੀ ਜੀ ਆਸ ਨਹੀਂ ਜੀ ਹੈਗੇਾਨੂੰ ਕਿਹੀਂ ਕਿੱਥੋਂ ਲੈਣੀ ਨਵੇਂ ਇੰਨੀ ਸਾਡੇ ਕੋਲ آمدਨ ਨਹੀਂ ਹੈਗੀ ਇਹਨਾਂ ਦੇ ਸਿਰ ਤੋਂ ਆਦਾ ਖਰਚਾ ਕਿਉਂਕਿ ਫਸਲવાડી ਦਾ ਹੁੰਦਾ ਥੋੜਾ ਬਹੁਤਾ ਉਹਦਾ ਤਾਂ ਨੁਕਸਾਨ ਪਹਿਲਾਂ ਹੀ ਹੋ ਚੁੱਕਾ ਉਹ ਵੀ ਅਜੇ ਜਿਹੜਾ ਸਾਡਾ ਕੋਈ ਮੁਆਵਜ਼ਾ ਜ਼ਿਆਦਾ ਨਹੀਂ ਪਿਆ ਕੋ ਥੋੜੇ ਬਹੁਤਾ ਹੀ ਪਿਆ ਨਹੀਂ ਤੇ ਨਹੀਂ ਪਿਆ ਜੀ ਇਹ ਕਰਕੇ ਅਸੀਂ ਬੇਨਤੀ ਕਰਦੇ ਆਂ ਵੀ ਜੇ ਕੋਈ ਚਾਹੁੰਦਾ ਸਾਡੀ ਮਦਦ ਜੇ ਹਮਨ ਸਟੈਂਡ ਤੇ ਕਰਨਾ ਚਾਹੁੰਦਾ ਤੇ ਇੱਕ ਦੋ ਚਲੋ ਡੰਗਰ ਜੀ ਸਾਡੀ ਜੇ ਮਦਦ ਕੀਤੀ ਚਾਹਤ ਜਿਉ ਅਸੀਂ ਆਪਣਾ ਸਰਕਾਰ ਤੇ ਕੋਈ ਸੰਸਥਾ ਸੰਸਥਾ ਕੋਈ ਹਾਂਜੀ ਹਾਂਜੀ ਪਸ਼ੂ ਦੀ ਮਦਦ ਕਈ ਹਾਂਜੀਦਾਨੀ ਕਰਨ ਕਿਉਂਕਿ ਅੱਜ ਤੱਕ ਅਣਕੀ ਉਹਨਾਂ ਨੇ ਬੜਿਆਂ ਦੀ ਮਤਾਂ ਕੀਤੀ ਸੀ ਜੇ ਕੋਈ ਸਾਡਾ ਵੀ ਹੁਣ ਰੋਣ ਕੋਈ ਜ਼ਿਆਦਾ ਹੋ ਗਿਆ ਵੀ ਇੱਕ ਵੀ ਬਜਿਆ ਨਹੀਂ ਜੇ ਕੋਈ ਚਾਹੇ ਤੇ ਸਾਡੀ ਮਦਦ ਕਰ ਸਕਦਾ ਜੀ ਕਿੰਹੀਂ ਤੇ ਹੋਗੀ ਬੇਨਤੀ ਕਰਾਂਗੇ ਸਰ ਸਾਹਿਬ ਕਾਫੀ ਨੁਕਸਾਨ ਹੋ ਗਿਆ ਜੀ ਵਿਕਾਸ ਸਿੰਘ ਤੇਜੀ ਸਿੰਘ ਦਾ ਕੀ ਕਹਿੰਦੇ ਹਾਂਜੀ ਇਹਨਾਂ ਦਾ ਜੀ 15 ਤੋਂ 16 ਲੱਖ ਦਾ ਤਕਰੀਬਨ ਨੁਕਸਾਨ ਹੋਇਆ 8 ਤੋਂ 10 ਪਸ਼ੂ ਇਹਨਾਂ ਦੇ ਮਰ ਗਏ ਆ ਦੋ ਪਸ਼ੂ ਇਹਨਾਂ ਨੇ ਹੁਣ ਹੀ ਖਰੀਦੇ ਸੀਗੇ 4.5 ਲੱਖ ਰੁਪਏ ਦੇ ਕਮੇਟੀ ਚੁੱਕੇ ਰਦਾ ਰੂ ਪਸ਼ੂ ਉਹਦੇ ਤੋਂ ਘਰ ਦਾ ਗੁਜ਼ਾਰਾ ਚੱਲਦਾ ਸੀਗਾ ਉਹ ਵੀ ਵਿੱਚ ਹੀ ਜਿਹੜੇ ਆ ਮਾਰੇ ਗਏ ਨੇ ਦੁੱਧ ਤੋਂ ਇਨ੍ਹਾਂ ਦਾ ਸਾਰਾ ਗੁਜਾਰਾ ਚੱਲਦਾ ਸੀ ਪਹਿਲਾਂ ਸਾਡੇ ਪਿੰਡ 'ਚ ਹੜ੍ਹ ਦੀ ਵੀ ਬਹੁਤ ਜ਼ਿਆਦਾ ਮਾਰ ਪਈ ਸੀ ਤੇ ਹੁਣ ਪਸ਼ੂਆਂ ਤੋਂ ਹੀ ਬੱਚਿਆਂ ਦੀ ਫੀਸਾਂ ਚਾਹੇ ਹੋਰ ਜਿਹੜੇ ਘਰ ਦੇ ਖਰਚੇ ਚਲਾਉਣ ਵਾਸਤੇ ਇਨ੍ਹਾਂ ਬੜਾ ਪਰਾਲਾ ਕਰਕੇ ਕਮੇਟੀ ਦੇ ਪਾ ਕੇ ਤੇ ਆਪਣਾ ਕੰਮ ਚਲਾਉਣ ਦੀ ਕੋਸ਼ਿਸ਼ ਕੀਤੀ ਸੀ ਪਰ ਉਹ ਵੀ ਇਨ੍ਹਾਂ ਦਾ ਨੁਕਸਾਨ ਹੋ ਗਿਆ ਜੀ ਦਾਨ ਸੱਜਣਾਂ ਕੋਲ ਵੀ ਜਾਂ ਸਰਕਾਰ ਕੋਲ ਕੋਈ ਮੈਂ ਸਰ ਵੈਟਰਨਰੀ ਜਿਹੜੇ ਸਾਡੇ ਇੱਥੇ ਪਸ਼ੂ ਹਸਪੀਟਲ ਦੇ ਡਾਕਟਰ ਆਏ ਸੀਗੇ ਤੇ ਆਪਾਂ ਪ੍ਰਸ਼ਾਸਨ ਨਾਲ ਡਾਕਟਰ ਸਾਹਿਬ ਨਾਲ ਗੱਲ ਕੀਤੀ ਆ ਉਹਨਾਂ ਦੇ ਜੋ ਵੀ ਸੰਭਵ ਹੋਇਆ ਇਹਨਾਂ ਦੀ ਇੰਸ਼ੋਰੈਂਸ ਹੈ ਨਹੀਂ ਪਸ਼ੂਆਂ ਦੀ ਕੋਈ ਵੀ ਕਿਸੇ ਵੀ ਤਰੀਕੇ ਦੀ ਜਿੰਨੀ ਵੀ ਇਸੀ ਮਦਦ ਕਰਾ ਸਕੇ ਸਰਕਾਰ ਵੱਲੋਂ ਜਰੂਰ ਕੋਸ਼ਿਸ਼ ਕਰਾਂਗੇ ਵੀ ਹੋ ਜੇ ਬਾਕੀ ਫਿਰ ਵੀ ਮੈਂ ਦਾਨੀ ਸੱਜਣਾ ਨੂੰ ਭੈਣ ਭਰਾਵਾਂ ਨੂੰ ਵੀ ਕਹਾਂਗਾ ਵੀ ਜੇ ਕੋਈ ਇਹਨਾਂ ਦੀ ਮਦਦ ਕਰ ਸਕੇ ਤੇ ਇਹਨਾਂ ਨੂੰ ਜਰੂਰ ਪਸ਼ੂ ਲੈ ਦਿੱਤਾ ਜਾਏ ਚਾਹੇ ਕਿਸੇ ਤਰੀਕੇ ਇਹਨਾਂ ਦੀ ਮਦਦ ਕੀਤੀ ਜਾਏ ਸੱਜਣਾ ਸੱਜਣਾ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਹਾਂ ਜੀ ਹਾਂ ਜੀ ਜਰੂਰ ਜੀ ਕਿਉਂਕਿ ਦਾਨੀ ਸੱਜਣੀਆਂ ਜੇ ਹੁਣ ਇਸ ਟਾਈਮ ਸਾਡੀ ਬਾਹ ਫੜ ਸਕਦੇ ਆ ਤੇ ਉਹ ਹੰਡੀ ਫੰਡ ਜੇ ਕੋਈ ਮਦਦ ਕਰਨਾ ਚਾਹੁੰਦਾ ਤੁਹਾਡਾ ਫੋਨ ਨੰਬਰ ਹੈਗਾ 87278 4008 ਨੰਬਰ ਹੈ ਜੀ 87278 4008 ਨੰਬਰ ਹੈ ਜੀ ਉਹਤੇ ਕੋਈ ਵੀ ਆਪਣੀ ਜਾਣੀ ਸੱਜਣ ਸੰਪਰਕ ਸਾਡਾ ਕਰ ਸਕਦਾ ਜੀ ਜੇਕਰ ਨੂੰ ਪਸਾ ਕੇ ਕੋਈ ਵੀਡੀਓ ਪਾ ਦਾਂਗੇ ਜੀ ਜੇਕਰ